ਉਸ ਦਿਨ ਮੈਂ ਦੁਕਾਨ ਤੇ ਹੈ ਨਹੀਂ ਸੀ। ਮੈਂ ਫਾਦਰ ਸਾਹਿਬ ਨੂੰ ਬਿਠਾ ਕੇ ਗਿਆ ਸੀ ਕਿ ਤੁਸੀਂ ਬੈਠੋ, ਮੈਂ ਥੋੜ੍ਹਾ ਜਿਹਾ ਜਾਣਾ, ਕੰਮ ਪੈ ਗਿਆ। ਉਸ ਦਿਨ ਜਿਹੜੇ ਇਹਨਾਂ ਨੇ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਐਕਸਪਾਇਰ ਡੇਟ ਦੇ ਸਮਾਨ ਦੀ ਫੋਟੋ ਕਾਪੀ ਲੈ ਕੇ ਆਏ ਸੀ, ਨਾਲ ਫੂਡ ਸਪਲਾਈ ਵਾਲੇ ਨਾਲ ਲੈ ਕੇ ਆਏ ਸੀ। ਉਹ ਜਿਹੜਾ ਸਮਾਨ ਸੀ, ਉਹ ਇੱਥੇ ਸਾਡੇ ਬਰਾਮਦ ਨਹੀਂ ਹੋਇਆ। ਉਹ ਅਸੀਂ ਉਹਨਾਂ ਨਾਲ ਸਮਝੌਤਾ ਨਹੀਂ ਕਰਦੇ। ਉਹ ਸਾਡੀ ਦੁਕਾਨ ਤੇ ਨਵਾਂ ਧਰਨਾ ਦਿੰਦੇ ਆ, ਬਾਹਰ 500-700 ਬੰਦਾ ਬਿਠਾਉਂਦੇ, ਧਰਨਾ ਲਾਉਂਦੇ, ਦੁਕਾਨ ਸਾਨੂੰ ਖੋਲ੍ਹ ਦਿੰਦੇ ਨਹੀਂ, ਸਾਨੂੰ ਸਾਡੇ ਪਰਿਵਾਰ ਦੀ ਜਾਨ ਮਾਰਨ ਦੀ ਧਮਕੀ ਦਿੰਦੇ ਆ, ਸਾਨੂੰ ਜਾਨ ਨੂੰ ਖਤਰਾ ਹੈ।
ਚੌਕਲੇਟ ਮਾਮਲੇ ਦੇ ਵਿੱਚ ਦੁਕਾਨ ਦਾ ਮਾਲਿਕ ਆਇਆ ਕੈਮਰੇ ਸਾਹਮਣੇ, ਆਪਣੇ ਤੇ ਲੱਗੇ ਸਾਰੇ ਆਰੋਪ ਨਕਾਰਦੇ ਹੋਏ ਕਿਹਾ ਕਿ ਸਾਡੀ ਦੁਕਾਨ ਤੋਂ ਨਹੀਂ ਵਿਕੀ ਇਹ ਚੌਕਲੇਟ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਪਟਿਆਲੇ ਤੋਂ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਐਕਸਪਾਇਰੀ ਡੇਟ ਦੀ ਚੌਕਲੇਟ ਖਾਣ ਤੋਂ ਬਾਅਦ ਇੱਕ ਛੋਟੀ ਬੱਚੀ ਬਿਮਾਰ ਹੋ ਗਈ ਸੀ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਸੀ। ਤੇ ਹੁਣ ਜਿਸ ਦੁਕਾਨ ਤੋਂ ਇਹ ਚੌਕਲੇਟ ਖਰੀਦੀ ਸੀ, ਉਹ ਦੁਕਾਨਦਾਰ ਵੀ ਕੈਮਰੇ ਸਾਹਮਣੇ ਆ ਗਿਆ ਹੈ ਤੇ ਉਸਨੇ ਆਪਣੇ ਤੇ ਲੱਗੇ ਸਾਰੇ ਆਰੋਪ ਨਕਾਰ ਦਿੱਤੇ ਨੇ, ਕਿਹਾ ਕਿ ਸਾਡੀ ਦੁਕਾਨ ਤੋਂ ਨਹੀਂ ਚੌਕਲੇਟ ਗਈ, ਕੁਝ ਸ਼ਰਾਰਤੀ ਬੰਦੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਇਹ ਜੀ ਉਸ ਦਿਨ ਜਿਹੜੇ ਮਾਮਲਾ ਸੀ, ਇਹ ਹੈਗੀ ਕੀ ਨਾਮ ਹੈ ਐਕਸਪਾਇਰਡ ਸਮਾਨ ਦਾ। ਉਸ ਦਿਨ ਮੈਂ ਦੁਕਾਨ ਤੇ ਹੈ ਨਹੀਂ ਸੀ। ਮੈਂ ਫਾਦਰ ਸਾਹਿਬ ਨੂੰ ਬਿਠਾ ਕੇ ਗਿਆ ਸੀ ਕਿ ਤੁਸੀਂ ਬੈਠੋ, ਮੈਂ ਥੋੜ੍ਹਾ ਜਿਹਾ ਜਾਣਾ, ਕੰਮ ਪੈ ਗਿਆ। ਉਸ ਦਿਨ ਜਿਹੜੇ ਇਹਨਾਂ ਨੇ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਐਕਸਪਾਇਰ ਡੇਟ ਦੇ ਸਮਾਨ ਦੀ ਫੋਟੋ ਕਾਪੀ ਲੈ ਕੇ ਆਏ ਸੀ, ਨਾਲ ਫੂਡ ਸਪਲਾਈ ਵਾਲੇ ਨਾਲ ਲੈ ਕੇ ਆਏ ਸੀ। ਉਹ ਜਿਹੜਾ ਸਮਾਨ ਸੀ, ਉਹ ਇੱਥੇ ਸਾਡੇ ਬਰਾਮਦ ਨਹੀਂ ਹੋਇਆ, ਜਿਹੜੇ ਫੋਟੋ ਕਾਪੀ ਲੈ ਕੇ ਆਏ ਸੀ। ਉਸ ਤੋਂ ਇਲਾਵਾ ਇਹਨਾਂ ਨੇ 10-12 ਬੰਦੇ ਸਾਡੀ ਦੁਕਾਨ ਦੇ ਅੰਦਰ ਆ ਗਏ। ਬਾਹਰ ਸਾਡੀ ਦੁਕਾਨ ਦੇ ਬਾਹਰ 50-100 ਬੰਦਾ ਬਾਹਰ ਨਾਅਰੇਬਾਜ਼ੀ ਕਰ ਰਹੇ ਸੀ। ਬਲਕਿ ਉਹ ਜਿਹੜੇ 10-20 ਬੰਦੇ ਅੰਦਰ ਆਏ ਸੀ, ਉਹਨਾਂ ਨੇ ਪਿੱਛੇ ਸਾਡਾ ਐਕਸਪਾਇਰ ਮਾਲ ਪਿਆ ਸੀ, ਜਿਹੜੇ ਇਹਨੂੰ ਸਾਨੂੰ 15-20 ਦਿਨਾਂ ਬਾਅਦ ਸਾਨੂੰ ਕੰਪਨੀ ਨੂੰ ਵਾਪਸ ਦੇਣਾ ਪੈਂਦਾ ਸੀ। ਉਹ 15 ਜਿਹੜੇ ਨਵਾਂ ਐਕਸਪਾਇਰ ਮਾਲ ਪਈ ਸੀ, ਉਹ ਚੱਕ ਕੇ ਇਹਨਾਂ ਨੇ ਅੱਗੇ ਫੂਡ ਸਪਲਾਈ ਦੇ ਅੱਗੇ ਰੱਖਤਾ ਕਿ ਇਹ ਇਹਨਾਂ ਦੇ ਸੈਂਪਲ ਭਰੇ ਜਾਣ। ਜੋ ਉਹ ਜਿਹੜੇ ਉਹ ਆਪਣੇ ਸਮਾਨ ਸੀ, ਉਹ ਮੈਂ ਡਿਸਪਲੇ ਕੋਈ ਨਹੀਂ ਕੀਤੇ ਹੋਏ ਸੀ ਉਹਨਾਂ ਨੇ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਕੁਝ ਨਹੀਂ ਇਸ ਬਾਰੇ ਕੁਝ ਨਹੀਂ ਪਤਾ ਸੀ। ਉਹਨਾਂ ਨੂੰ ਵੈਸੇ ਬਿਠਾ ਬਿਠਾ ਕੇ ਗਿਆ ਸੀ। ਬਲਕਿ ਜਿਹੜੇ ਉਹਨਾਂ ਸਮਾਨ ਪਿੱਛੇ ਪਿਆ ਸੀ ਐਕਸਪਾਇਰ, ਉਹਨਾਂ ਨੇ ਫੂਡ ਸਪਲਾਈ ਦੇ ਅੱਗੇ ਰੱਖ ਕੇ ਉਹਨਾਂ ਨੇ ਸੈਂਪਲ ਧੱਕੇ ਨਾਲ ਸੈਂਪਲ ਭਰਵਾ ਭਰਵਾ
ਚੋਕਲੇਟਾਂ ਵੀ ਪੁਰਾਣੀ ਪਈਆਂ ਸੀ ਜਿਹੜੀਆਂ ਵਾਪਸ ਕਰਨੀਆਂ ਸੀ ਤੁਸੀਂ?
ਹਾਂਜੀ, ਉਹ ਵੀ ਚੋਕਲੇਟ ਪਈ ਸੀ, ਹੋਰ ਵੀ ਨਮਕੀਨ ਵੀ ਪਏ ਸੀ। ਜਿਹੜੇ ਮਤਲਬ ਮੈਂ ਐਕਸਪਾਇਰ ਪਿੱਛੇ ਪਿੱਛੇ ਰੱਖੇ ਸੀ, ਉਹਨਾਂ ਨੇ ਉਹੀ ਸਾਰਾ ਫੂਡ ਸਪਲਾਈ ਅੱਗੇ ਰੱਖਤੇ ਕਿ ਇਹਨਾਂ ਸੈਂਪਲ ਭਰੇ ਜਾਣ। ਉਹਨਾਂ ਨੇ ਸੈਂਪਲ ਭਰਤੇ, ਜਿਹੜੇ ਮੈਂ ਚਾਰ ਪੰਜ ਜਿੰਨੇ ਸੈਂਪਲ ਭਰੇ ਹੈ, ਉਹਨਾਂ ਨੇ ਭਰਤੇ ਸੈਂਪਲ। ਜੇ ਹੁਣ ਜੋ ਸੈਂਪਲ ਭਰੇ ਜਾਏ ਗਏ, ਜੋ ਮੈਂ ਸੈਂਪਲ ਜੋ ਕਾਰਵਾਈ ਹੋਈ, ਉਹ ਉਸ ਦੇਖਾਂਗੇ।
ਉਹ ਕਹਿੰਦੇ ਟਿਕ ਕਰਕੇ ਰੱਖਣਾ ਚਾਹੀਦਾ ਜਿਹੜਾ ਸਮਾਨ ਜਿਹੜਾ।
ਅਸੀਂ ਦੁਕਾਨ ਤੇ ਡਿਸਪਲੇ ਨਹੀਂ ਕੀਤੇ ਸੀ ਨਾ, ਉਹ ਸਮਾਨ ਸੀ ਪਿੱਛੇ ਰੱਖੇ ਹੋਏ ਸੀ, ਪਿੱਛੇ ਲਿਫਾਫੇ ਪਾ ਕੇ ਰੱਖੇ ਹੋਏ ਸੀ। ਉਹਨਾਂ ਨੇ ਲਿਫਾਫੇ ਵਿੱਚ ਖੋਲ ਕੇ ਉਹਨਾਂ ਨੇ ਜਿਹੜਾ ਸਮਾਨ ਹੈ, ਉਹਨਾਂ ਦੇ ਫੂਡ ਸਪਲਾਈ ਦੇ ਅੱਗੇ ਸਮਾਨ ਢੇਰੀ ਕਰਤਾ। ਉਹ ਇਹਨਾਂ ਦੀ ਨਾ ਮੈਂ ਬਰਾਦਰੀ ਦੇ ਹੀ ਬੰਦੇ ਸੀ ਹੈਗੇ ਸੀ, ਜਿਹੜੇ ਚਾਰ ਪੰਜ ਬੰਦੇ ਹੈਗੇ, ਉਹੀ ਇਹਨਾਂ ਨੂੰ ਇਕੱਠੇ ਕਰਕੇ ਬੰਦੇ ਸਾਰੇ ਇਕੱਠੇ ਬੰਦੇ ਲਈ ਲੈ ਕੇ ਗਏ।
ਸਾਡੀ ਕੋਈ ਰੰਜਿਸ਼ ਸੀ, ਬਸ ਇਹ ਹੈ ਕਿ ਹੁਣ ਉਹ ਡਿਮਾਂਡ ਕਰਦੇ ਪਏ ਕਿ ਪੈਸੇ ਪੈਸੇ ਦੀ, ਕਿ ਬੈਠ ਕੇ ਸਮਝੌਤਾ ਕਰ ਲਓ ਜੀ, ਆ ਜਾਓ।
ਕਿੰਨੇ ਪੈਸੇ ਦੀ ਡਿਮਾਂਡ ਕਰ ਰਹੇ ਨੇ ਜੀ?
ਇਹ ਹਾਲੇ ਕੋਈ ਪੂਰੀ ਗੱਲ ਨਹੀਂ ਕਰੇ, ਦੋ ਚਾਰ ਬੰਦੇ ਭੇਜਦੇ ਪਏ ਕਿ ਪੈਸੇ ਦੇ ਦਿਓ, ਤੁਹਾਨੂੰ ਬੈਠ ਕੇ ਸਮਝੌਤਾ ਕਰ ਲਾਂਗੇ, ਤੁਹਾਡੀ ਦੁਕਾਨ ਖੋਲ ਖੋਲ ਦਾਂਗੇ। ਪਰਿਵਾਰ ਦੀ ਜਾਨ ਮਾਰਨ ਦੀ ਧਮਕੀ ਦਿੰਦੇ ਹੈ, ਸਾਨੂੰ ਜਾਨ ਨੂੰ ਖਤਰਾ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਸਾਨੂੰ ਇਸ ਜਿਹੜਾ ਇਹਨਾਂ ਨੇ ਧਰਨਾ ਲਾਇਆ ਪਿਆ, ਸਾਨੂੰ ਇਹਨਾਂ ਤੋਂ ਧਰਨਾ ਚੱਕ ਜਾਵੇ, ਸਾਨੂੰ ਦੁਕਾਨ ਖੋਲ੍ਹੀ ਦਿੱਤੀ ਜਾਵੇ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਮੰਗ?
ਤੁਸੀਂ ਕਿ ਉਹਨਾਂ ਕਿਹਾ ਸੀ ਕਿ 2 ਦਿਨ ਅਸੀਂ ਦੁਕਾਨ ਹਾਲੇ ਬੰਦ ਰੱਖੋ, ਉਸ ਤੋਂ ਬਾਅਦ ਤੁਹਾਨੂੰ ਵਾਪਸ ਦੁਕਾਨ ਖੋਲ੍ਹਣ ਦਿੱਤੀ ਜਾਵੇਗੀ।